ਸੜਕ ਤੇ ਸਟੰਟਬਾਜ਼ੀ ਕਰਨੀ ਨੌਜਵਾਨਾਂ ਨੂੰ ਮਹਿੰਗੀ ਪੈ ਗਈ ਹੈ। ਤਸਵੀਰਾਂ ਤੁਸੀਂ ਵੇਖੋ ਕਿ ਇੱਕ Thar ਗੱਡੀ ਤੇ ਕੁਝ ਨੌਜਵਾਨ ਸਟੰਟ ਕਰ ਰਹੇ ਸੀ ਤੇ ਤੇਜ਼ ਰਫ਼ਤਾਰ ਗੱਡੀ ਸੀ ਤੇ ਗੱਡੀ ਨਾਲ ਦੀ ਨਾਲ ਖੰਭੇ ਤੇ ਜਾ ਚੜ੍ਹਦੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। Gurugram ਦੇ ਇੱਕ ਬਾਜ਼ਾਰ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਤੁਸੀਂ ਵੇਖੋ ਕਿ ਤੇਜ਼ ਰਫ਼ਤਾਰ Thar ਜਿਹੜੀ ਹੈ ਉੱਤੇ ਸਟੰਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਸਟੰਟ ਕਰਨ ਦੇ ਚੱਕਰ ਦੇ ਵਿੱਚ ਗੱਡੀ ਸਿੱਧੀ ਖੰਭੇ ਤੇ ਜਾ ਖੜੀ ਹੋਈ। ਉਸ ਤੋਂ ਬਾਅਦ ਲੋਕਾਂ ਦੀ ਭੀੜ ਆਲੇ ਦੁਆਲੇ ਇਕੱਠੀ ਹੋ ਜਾਂਦੀ ਹੈ ਤੇ ਉੱਥੇ ਹੀ ਅਸੀਂ ਅਕਸਰ ਵੇਖਦੇ ਹਾਂ ਕਿ ਸੋਸ਼ਲ ਮੀਡੀਆ ਤੇ ਆਪਣੀ ਵੀਡੀਓਜ਼ ਪਾਉਣ ਦੇ ਚੱਕਰ ਦੇ ਵਿੱਚ ਲੋਕ ਤਰ੍ਹਾਂ ਤਰ੍ਹਾਂ ਦੇ ਤਰੀਕੇ ਟਰਾਈ ਕਰਦੇ ਨੇ, ਅਜੀਬੋ ਗਰੀਬ ਸਟੰਟ ਕਰਦੇ ਨੇ, ਜਿਸ ਦੇ ਕਾਰਨ ਲੋਕਾਂ ਨੂੰ ਭਾਰੀ ਹਰਜਾਨਾ ਵੀ ਭਰਨਾ ਪੈਂਦਾ। ਤੇ ਉੱਥੇ ਹੀ ਪੰਜਾਬ ਪੁਲਿਸ ਵੀ ਇਹਨਾਂ ਚੀਜ਼ਾਂ ਨੂੰ ਲੈ ਕੇ ਕਾਫੀ ਜ਼ਿਆਦਾ ਸਖਤ ਹੋ ਚੁੱਕੀ ਹੈ ਕਿ ਸੋਸ਼ਲ ਮੀਡੀਆ ਤੇ ਜਿੰਨੇ ਵੀ ਵਾਇਰਲ ਚੀਜ਼ਾਂ ਸ- ਸਰਕਾਰ ਦੇ ਨੋਟਿਸ ਦੇ ਵਿੱਚ ਆਉਂਦੀਆਂ ਨੇ, ਪੰਜਾਬ ਪੁਲਿਸ ਦੇ ਨੋਟਿਸ ਦੇ ਵਿੱਚ ਆਉਂਦੀਆਂ ਨੇ ਤੇ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਂਦੀ ਹੈ। ਤੇ ਹੁਣ ਇਹ ਵੀਡੀਓ Gurugram ਤੋਂ ਸਾਹਮਣੇ ਆ ਰਹੀ ਹੈ, ਜਿਸ ਬਾਅਦ ਤੁਸੀਂ ਤਸਵੀਰ ਵੇਖ ਸਕਦੇ ਹੋ ਅ, ਗੱਡੀ ਦਾ ਕੀ ਹਾਲ ਹੈ ਕਿ ਖੰਭੇ ਤੇ ਸਿੱਧੀ ਖੜੀ ਹੋਈ। ਹਾਲਾਂਕਿ ਇਸ ਪੂਰੇ ਹਾਦਸੇ ਦੇ ਵਿੱਚ ਕਿਸੇ ਦੀ ਜਾਨ ਜਾਣ ਦੀ ਖਬਰ ਸਾਹਮਣੇ ਨਹੀਂ ਆਈ, ਕੋਈ ਅ, ਜ਼ਖਮੀ ਜਿਹੜਾ ਉਹ ਨਹੀਂ ਹੁੰਦਾ, ਪਰ ਤੁਸੀਂ ਵੇਖੋ ਕਿ ਇਹ ਤਸਵੀਰ ਹੀ ਆਪਣੇ ਆਪ ਦੇ ਵਿੱਚ ਕਾਫੀ ਜ਼ਿਆਦਾ ਹੈਰਾਨ ਕਰ ਦੇਣ ਵਾਲੀ ਹੈ, ਕਿਸ ਤਰੀਕੇ ਦੇ ਨਾਲ Thar ਗੱਡੀ ਸਿੱਧੀ ਖੰਭੇ ਦੇ ਨਾਲ ਜਾ ਕੇ ਖੜੀ ਹੋ ਜਾਂਦੀ ਹੈ। ਇਹ ਤਸਵੀਰ ਦੇਖਿਓ, ਤੁਸੀਂ ਵੀ ਖੁਦ ਵੀ ਹੈਰਾਨ ਹੋਵੋਗੇ। ਤਸਵੀਰ ਦੇਖ ਕੇ ਤੁਹਾਡਾ ਕੀ ਕਹਿਣਾ ਹੈ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਕਿ ਤੁਹਾਨੂੰ ਇਹ ਤਸਵੀਰ ਦੇਖ ਕੇ ਕੀ ਮਨ ਦੇ ਵਿੱਚ ਖਿਆਲ ਆ ਰਿਹਾ। ਤੇ ਉੱਥੇ ਸੋਸ਼ਲ ਮੀਡੀਆ ਤੇ ਅਜਿਹੀਆਂ ਕਾਫੀ ਤਸਵੀਰਾਂ ਸਾਹਮਣੇ ਆਉਂਦੀਆਂ ਨੇ, ਅਜੀਬੋ ਗਰੀਬ ਹਰਕਤਾਂ ਲੋਕ ਕਰਦੇ ਨੇ ਤਾਂ ਕਿ ਸੋਸ਼ਲ ਮੀਡੀਆ ਤੇ ਉਹ ਵਾਇਰਲ ਹੋ ਸਕਣ। ਤੇ ਹੁਣ ਇੱਕ ਹੋਰ ਵੀਡੀਓ ਜਿਹੜੀ ਆ ਸਾਹਮਣੇ ਹੈ, Gurugram ਦੀ ਇਹ ਵੀਡੀਓ ਹੈ ਤੇ ਇਸ ਵੀਡੀਓ ਦੇ ਵਿੱਚ ਤੁਹਾਡਾ ਕੀ ਕਹਿਣਾ, ਕਮੈਂਟ ਕਰਕੇ ਜ਼ਰੂਰ ਦੱਸਣਾ।